ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਕਮਲ ਕੌਰ ਭਾਬੀ ਕਤਲ ਮਾਮਲੇ ਦੇ ਨਾਲ ਹੀ ਜੁੜੀ ਹੋਈ ਸਾਹਮਣੇ ਆ ਰਹੀ ਆ। ਬੀਤੇ ਦਿਨਾਂ ਦੇ ਵਿੱਚ ਕਤਲ ਹੁੰਦਾ, ਕਤਲ ਤੋਂ ਬਾਅਦ ਪੁਲਿਸ ਦਾ ਐਕਸ਼ਨ ਹੁੰਦਾ, ਐਕਸ਼ਨ ਦੇ ਵਿੱਚ ਦੋ ਨਿਹੰਗ ਸਿੰਘ ਜੋ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀ ਨੇ, ਉਹਨਾਂ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਆ, ਜਿਨ੍ਹਾਂ ਦੇ ਵਿੱਚ ਇੱਕ ਨਿਮਰਤਜੀਤ ਸਿੰਘ ਜੋ ਕਿ ਤਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ, ਉਸ ਦਾ ਪਰਿਵਾਰ ਹੁਣ ਕੈਮਰੇ ਸਾਹਮਣੇ ਆਇਆ। ਤਾਂ ਇਸ ਨਿਹੰਗ ਸਿੰਘ ਦੇ ਪਿਤਾ ਦੇ ਵੱਲੋਂ ਕੈਮਰੇ ਸਾਹਮਣੇ ਆ ਕੇ ਅਹਿਮ ਤੇ ਵੱਡੇ ਖੁਲਾਸੇ ਕੀਤੇ ਨੇ। ਦੱਸਿਆ ਕਿ ਕਿੰਨੇ ਚਿਰ ਪਹਿਲਾਂ ਉਹਨਾਂ ਦਾ ਪੁੱਤ ਘਰੇ ਆਇਆ ਸੀ, ਕਿਸ ਤਰੀਕੇ ਦਾ ਸੁਭਾਅ ਉਹਨਾਂ ਦੇ ਪੁੱਤ ਦਾ, ਕਿਸ ਤਰੀਕੇ ਦੇ ਨਾਲ ਸਿੱਖੀ ਦੇ ਨਾਲ ਲੱਗਿਆ ਹੋਇਆ। ਤਾਂ ਪੂਰੀ ਗੱਲਬਾਤ ਕੀਤੀ ਹੈ, ਅਹਿਮ ਤੇ ਵੱਡੇ ਖੁਲਾਸੇ ਵੀ ਕੀਤੇ ਨੇ ਇਸ ਨਿਹੰਗ ਸਿੰਘ ਦੇ ਪਿਤਾ ਦੇ ਵੱਲੋਂ। ਪੂਰੀ ਗੱਲਬਾਤ ਸੁਣਾਉਂਦੇ ਹਾਂ।
ਭਾਜੀ ਦੇਖੋ, ਜਿੰਨਾ ਕੁ ਤੁਸੀਂ ਜਾਣਦੇ ਜੇ ਸੁਬਾਹ ਦੇ, ਓਨਾ ਕੁ ਮੈਂ ਜਾਣਦਾ ਵਾਂ। ਜੋ ਜਦੋਂ ਸੁਬਾਹ ਉੱਠੇ ਆ, ਉਹ ਵੇਖਣ ਦੇ ਆ ਬੱਚੇ ਦਾ ਚਨਾਅ ਹੁੰਦਿਆ, ਉਹਦੇ ਬਾਰੇ ਸੁਣ ਕੇ ਅਸੀਂ ਥੋੜ੍ਹਾ ਸ਼ੌਰਟ ਰਹਿ ਗਏ ਹਾਂ ਤੇ ਅਸੀਂ ਸ਼ੌਕ ਹੋ ਗਏ ਅਸੀਂ ਵੀ ਵੇਖ ਕੇ। ਤੇ ਬਾਕੀ ਜੋ ਅੱਗੇ ਹੋਇਆ ਜਾਂ ਕੀ ਹੋਇਆ ਉਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ ਨਾ। ਇਹ ਤੋਂ ਵੱਧ ਤੁਹਾਡੇ ਨਾਲ ਜਿੰਨਾ ਤੁਸੀਂ ਜਾਣਦੇ ਉਨਾ ਹੀ ਅਸੀਂ ਜਾਣਦੇ ਹਾਂ।
ਕਿੰਨੇ ਬੱਚੇ ਤੁਹਾਡੇ ਜੀ?
ਮੇਰੇ ਦੋ ਬੇਟੇ ਆ ਜੀ।
ਇਹ ਛੋਟਾ ਬੇਟਾ ਕੀ ਕਰਦਾ ਜੀ?
ਛੋਟਾ ਬੇਟਾ ਪੜ੍ਹਦਾ ਜੀ।
ਇਹ ਵੱਡਾ ਜੀ?
ਵੱਡਾ ਬਸ ਉਹਨੂੰ ਆਪਣੇ ਸਿੱਖ ਧਰਮ ਨਾਲ ਪਿਆਰ ਆ, ਸ਼ੁਰੂ ਤੋਂ ਹੀ ਉਹ ਇਸ ਮਤਲਬ ਆਪਣਾ ਇਹਦੇ ਨਾਲ ਹੀ ਧਰਮ 'ਚ ਹੀ ਮਤਲਬ ਆਪਣੇ ਆਪ ਨੂੰ ਸਵਾਰਦਾ ਰਿਹਾ ਵਾ। ਤੇ ਬਸ ਇਸ ਤਰ੍ਹਾਂ ਹੀ ਉਹ, ਅਹ, ਚਾਰ ਚਾਰ ਪੰਜ ਪੰਜ ਮਹੀਨੇ ਉਹ ਘਰੇ ਨਹੀਂ ਆਉਂਦਾ। ਬਾਕੀ ਇਹਦੇ ਬਾਰੇ ਜ਼ਿਆਦਾ ਸਾਨੂੰ ਨਹੀਂ ਪਤਾ। ਬਾਕੀ ਅਸੀਂ ਕਿਸੇ ਬਾਰੇ ਐਵੇਂ ਕਹੀ ਜਾਈਏ, ਜਦੋਂ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਆ, ਤੇ ਅਸੀਂ ਕਿਸੇ ਦੀ ਬਦਨਾਮੀ ਕਰੀ ਜਾਈਏ, ਪੁਲਿਸ ਪ੍ਰਸ਼ਾਸਨ ਨੂੰ ਐਵੇਂ ਕਹੀ ਜਾਈਏ, ਹੋਰ ਕਿਸੇ ਨੂੰ ਐਵੇਂ ਕਹੀ ਜਾਈਏ, ਜਥੇਬੰਦੀਆਂ ਨੂੰ ਐਵੇਂ ਕਹੀ ਜਾਈਏ। ਅਜੇ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਤੇ ਅਸੀਂ ਮਤਲਬ ਤੁਹਾਨੂੰ ਜਵਾਬ ਕੀ ਦਈਏ। ਤਿੰਨ ਚਾਰ ਮਹੀਨੇ ਬਾਅਦ ਹੀ ਕਦੇ ਲਾਉਂਦਾ ਇਹ ਗੇੜਾ, ਇੱਕ ਅੱਧਾ ਦਿਨ ਆਉਣਾ ਤੇ ਫਿਰ ਚੱਲ ਜਾਣਾ।
ਮਤਲਬ ਫੋਨ ਫਾਨ ਤੁਹਾਨੂੰ ਆ ਜਾਂਦਾ ਸੀ?
ਫੋਨ ਦੇਖੋ ਜੀ, ਫੋਨ ਪਤਾ ਕੀ ਹੈ, ਜਿਹੜਾ ਫੋਨ ਆ ਹੁਣ, ਜਿਹੜਾ ਮੈਂ ਪਿਤਾ ਵਾਂ, ਉਹਦੀ ਮਾਤਾ ਵਾ, ਤੇ ਸਾਨੂੰ ਕੋਈ ਟੈਨਸ਼ਨ ਹੁੰਦੀ ਆ ਤੇ ਅਸੀਂ ਤਾਂ ਮਤਲਬ ਫੋ- ਉਹਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰਨੀ ਕਰਨੀ ਆ।
ਨਹੀਂ, ਦੁੱਖ ਸੁੱਖ ਵਾਸਤੇ।
ਜੇ ਕੰਟੈਕਟ ਹੋ ਗਿਆ ਤੇ ਅਸੀਂ ਗੱਲ ਇਹੋ ਪੁੱਛਣਾ ਵੀ ਪੁੱਤ ਤੂੰ ਠੀਕ ਆ, ਕਿੱਥੇ ਆ, ਤੇ ਉਹਨੇ ਤਾਂ ਅੱਗੋਂ ਇਹੋ ਕਹਿਣਾ ਵੀ ਠੀਕ ਆ। ਅਸੀਂ ਸੰਤੁਸ਼ਟ ਹੋਣਾ ਵੀ ਠੀਕ ਆ ਬੱਚਾ ਸਾਡਾ। ਪ੍ਰਸ਼ਾਸਨ ਤੋਂ ਅਸੀਂ ਇਹੋ ਮੰਗ ਕਰਦੇ ਹਾਂ ਵੀ ਜੋ ਅਸਲੀਅਤ ਆ ਉਹ ਸਾਹਮਣੇ ਪੇਸ਼ ਕਰੋ, ਜੋ ਸੱਚਾਈ ਆ ਉਹ ਸੱਚਾਈ ਸਾਹਮਣੇ ਆਉਣੀ ਚਾਹੀਦੀ ਆ, ਕੀ ਸੱਚਾਈ ਆ, ਬਸ ਇਹੋ ਕੁਛ ਹੀ ਹੈ ਜੀ।
ਤਾਂ ਤੁਸੀਂ ਸੁਣਿਆ, ਗ੍ਰਿਫਤਾਰ ਕੀਤੇ ਨਿਹੰਗ ਨਿਮਰਤਜੀਤ ਸਿੰਘ ਦੇ ਪਿਤਾ ਦੇ ਵੱਲੋਂ ਕਿਹਾ ਕਿ ਮੇਰੇ ਪੁੱਤ ਨੂੰ ਫਸਾਉਣ ਦੀ ਹੋ ਸਕਦਾ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਕਿਹਾ ਕਿ ਅਪੀਲ ਕੀਤੀ ਹੈ ਕਿ ਇਸ ਦੀ ਜਾਂਚ ਨਿਰਪੱਖ ਕੀਤੀ ਜਾਵੇ ਕਿ ਮੇਰੇ ਪੁੱਤ ਨੂੰ ਫਸਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਗਈ। ਕਹਿੰਦੇ ਚਾਰ ਚਾਰ ਮਹੀਨੇ ਤੋਂ ਘਰੇ ਨਹੀਂ ਵੜਦਾ ਉਹ, ਤਾਂ ਇੱਕ ਮਹੀਨਾ ਪਹਿਲਾਂ ਘਰੇ ਆਇਆ ਸੀ, ਮੁੜ ਕੇ ਹੁਣ ਘਰੇ ਨਹੀਂ ਆਇਆ ਇੱਕ ਮਹੀਨੇ ਤੋਂ। ਤਾਂ ਬੀਤੇ ਦਿਨਾਂ ਦੇ ਵਿੱਚ ਕਮਲ ਕੌਰ ਭਾਬੀ ਉਰਫ ਕੰਚਨ ਤਿਵਾੜੀ ਮਹਿਲਾ ਦਾ ਕਤਲ ਹੋ ਜਾਂਦਾ, ਜੋ ਕਿ ਲੁਧਿਆਣਾ ਦੀ ਰਹਿਣ ਵਾਲੀ ਆ, ਜੋ ਕਿ ਸੋਸ਼ਲ ਮੀਡੀਆ ਸਟਾਰ ਸੀ। ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਸੀ। ਕੰਟੈਂਟ ਜਿਹੜਾ ਸੀ ਹਾਲਾਂਕਿ ਉਹ ਅਸ਼ਲੀਲ ਹੁੰਦਾ ਸੀ, ਡਬਲ ਮੀਨਿੰਗ ਗੱਲਾਂ ਹੁੰਦੀਆਂ ਸੀ। ਤਾਂ ਅਚਾਨਕ ਬਠਿੰਡਾ ਦੇ ਇੱਕ ਪਾਰਕਿੰਗ ਦੇ ਵਿੱਚੋਂ ਗੱਡੀ ਦੇ ਵਿੱਚੋਂ ਉਸ ਦੀ ਲਾਸ਼ ਬਰਾਮਦ ਹੁੰਦੀ ਆ। ਤਿੰਨ ਦਿਨਾਂ ਤੋਂ ਕਹਿੰਦੇ ਲਾਸ਼ ਉੱਥੇ ਸੀ, ਬਦਬੂ ਮਾਰਨ ਲੱਗੀ ਤਾਂ ਫਿਰ ਪੁਲਿਸ ਨੂੰ ਕੰਟਰੋਲ ਰੂਮ ਤੇ ਫੋਨ ਕੀਤਾ ਗਿਆ ਤਾਂ ਪੁਲਿਸ ਮੌਕੇ ਦੇ ਉੱਤੇ ਪਹੁੰਚਦੀ ਆ। ਉਸ ਤੋਂ ਬਾਅਦ ਉਸ ਦੀ ਡੈੱਡ ਬੋਡੀ ਰਿਕਵਰ ਕਰਕੇ ਜਾਂਚ ਕਰ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਇਹ ਕੋਈ ਹੋਰ ਨਹੀਂ ਬਲਕਿ ਮਸ਼ਹੂਰ social media star Kamal Kaur ਹੈ, ਜੋ ਕਿ ਹੈ ਤਾਂ ਕੰਚਨ ਤਿਵਾੜੀ ਹੈ, ਪਰ ਆਪਣੇ ਆਪ ਨੂੰ ਉਸਨੇ ਆਈਡੀ ਦੇ ਉੱਤੇ ਨਾਮ ਦਿੱਤਾ ਸੀ ਕਮਲ ਕੌਰ। ਤਾਂ ਨਿਹੰਗ ਸਿੰਘਾਂ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਦੀ ਜ਼ਬਾਨੀ ਨੂੰ ਖਰਾਬ ਕਰ ਰਹੀ ਸੀ, ਪੰਜਾਬ ਦੇ ਬੱਚਿਆਂ ਨੂੰ ਖਰਾਬ ਕਰ ਰਹੀ ਸੀ, ਪੰਜਾਬ ਦੀਆਂ ਧੀਆਂ ਨੂੰ ਖਰਾਬ ਕਰ ਰਹੀ ਸੀ ਤੇ ਕੌਰ ਸ਼ਬਦ ਦਾ ਇਸਤੇਮਾਲ ਜਿਹੜਾ ਇਸਨੇ ਆਪਣੇ ਨਾਮ ਦੇ ਨਾਲ ਲਗਾਇਆ, ਇਸ ਨਾਮ ਦੀ ਨਰਾਦਰੀ ਕਰ ਰਹੀ ਸੀ। ਹਾਲਾਂਕਿ ਇਹ ਕੌਰ ਨਹੀਂ ਸੀ, ਪਰ ਕੌਰ ਸ਼ਬਦ ਲਗਾ ਕੇ ਇਸਨੇ ਸਿੱਖੀ ਨੂੰ ਬਦਨਾਮ ਕੀਤਾ ਇਸਨੇ, ਤਾਂ ਜਿਸ ਦੇ ਕਰਕੇ ਉਸ ਦਾ ਕਤਲ ਕਰਵਾ ਦਿੱਤਾ ਗਿਆ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਹੋਰ ਵੀ ਜਿਹੜੇ ਅਜਿਹਾ ਕੰਟੈਂਟ ਬਣਾਉਂਦੇ ਨੇ ਉਹਨਾਂ ਨੂੰ ਵੀ ਧਮਕੀ ਦਿੱਤੀ ਗਈ ਹੈ। ਪਰ ਦੂਜੇ ਪਾਸੇ ਹੁਣ ਅੰਮ੍ਰਿਤਪਾਲ ਦੇ ਖਿਲਾਫ ਵੀ ਨੇ ਕੁਝ, ਹੱਕ ਦੇ ਵਿੱਚ ਵੀ ਨੇ। ਹੱਕ ਦੇ ਵਿੱਚ ਨਵਦੀਪ ਜਲਵੇੜਾ, ਹੱਕ ਦੇ ਵਿੱਚ ਪਾਕਿਸਤਾਨ ਦਾ ਡੌਨ ਸ਼ਹਿਜ਼ਾਦ ਭੱਟੀ ਆ। ਖਿਲਾਫ ਕੌਣ ਹੈ? ਖਿਲਾਫ ਬਾਬਾ ਰਸੂਲਪੁਰ ਨੇ ਜਿਹੜੇ, ਰਸੂਲਪੁਰ ਬਾਬਾ ਨੇ ਜਿਹੜੇ ਉਹ ਖਿਲਾਫ ਹੁੰਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਇਹ ਮੁੱਦਾ ਹੁਣ ਕਾਫੀ ਚਰਚਾ ਦੇ ਵਿੱਚ ਚੱਲ ਰਿਹਾ, ਪਰ ਹੁਣ ਜੋ ਗ੍ਰਿਫਤਾਰ ਕੀਤੇ ਗਏ ਨੇ ਨਿਹੰਗ ਸਿੰਘ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਉਮਰ ਤੀਹ ਸਾਲ, ਇੱਕ ਦੀ ਵੀਹ ਸਾਲ ਹੈ, ਤਾਂ ਵਾਕਈ ਹੀ ਕੀ ਕਤਲ ਉਹਨਾਂ ਨੇ ਕੀਤਾ? ਪਰਿਵਾਰਕ ਮੈਂਬਰ ਕਹਿ ਰਿਹਾ ਜਾਂਚ ਹੋਵੇ ਨਿਰਪੱਖ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਦੋਂ ਹੁੰਦਾ ਦੇਖਣ ਵਾਲੀ ਗੱਲ ਹੈ।